ਨੂਕਾ ਸਣੀ ਆਇਆ ਕਰਮ ਕਾਲਜ ਗਿਆ ਕਾਲਜ ਤੋਂ ਇਹ ਦੋ ਵਡਿਆਂ ਦੇ ਨਾਲ ਚਲੇ ਗਿਆ ਵਾ ਬਾਹਰ ਘੁੰਮਣ ਉੱਥੇ ਪਤਾ ਨਹੀਂ ਕੀ ਹੋਇਆ ਤੂਫਾਨ ਆਇਆ ਉਹਦੀ ਗੱਡੀ ਜਿਹੜੀ ਖਾਈ ਚ ਡਿੱਗ ਗਈ ਆ ਮੇਰਾ ਬੱਚਾ ਮੇਰੇ ਕੋਲ ਨਹੀਂ ਆਇਆ ਕਿੱਥੇ ਸੀਗਾ ਪਤਾ ਨਹੀਂ ਕਿਹੜੀ ਜਗ੍ਹਾ ਕੋ ਕੈਨੇਡਾ ਸੀ ਗਿਆ ਦਾ ਵ੍ਰੈਂਪਟਨ ਰਿੰਡੇ ਉਹ ਕਿਹੜੇ ਸੈਸ਼ਨ ਚ ਗਏ ਕਿਹੜੇ ਸੈਸ਼ਨ ਚ ਕਦੋਂ ਗਏ ਆਹ ਹੋਣ ਵਾਲੇ ਚ ਹੀ ਗਿਆ 9 ਦਸੰਬਰ ਨੂੰ ਕਰੋਗੇ ਇਹ ਹਾਂ ਸਰਕਾਰ ਨੂੰ ਮੈਂ ਤੇ ਕੁਝ ਨਹੀਂ ਕਹਿਣਾ ਚਾਹੁੰਦੀ ਮੇਰਾ ਬੱਚਾ ਮੇਰੇ ਘਰ ਵਾਪਸ ਆ ਜੇ ਹੋਣ ਮੈਂ ਕਿਹਾ ਹਾਂ ਮੈਂ ਕੁਝ ਨਹੀਂ ਮੰਗਦੀ ਹੇ ਮੇਰਾ ਬੱਚਾ ਆ ਜਵੇ ਸਰਦਾਰ ਸਿੰਘ ਆਪਣੇ ਬੇਟੇ ਨੂੰ ਭੇਜਿਆ ਹੈ ਤਾਂ 3.5 ਮਹੀਨੇ ਪਹਿਲਾਂ ਹੀ ਕੈਨੇਡਾ ਜੇ ਤੇ ਉਹ ਕੱਲ ਪਰਸੋਂ ਸ਼ੁੱਕਰਵਾਰ ਆਪਣੇ ਕਾਲਜ ਤੋਂ ਹੋ ਗਏ ਤੇ ਆਪਣੀ ਦੀਦੀ ਨੂੰ ਕਹਿੰਦਾ ਮੈਂ ਬਾਹਰ ਫਿਰ ਤੋਰਾ ਮੈਂ ਆਪਣੇ ਮੁੰਡਿਆਰਾਂ ਨਾਲ ਰਾਹ 'ਚ ਜਦੋਂ ਰਸਤੇ 'ਚ ਗਿਆ ਜੀ ਉੱਥੇ ਉਹ ਚੱਕਰ ਵੀ ਆਇਆ ਹਵਾ ਦਾ ਜੀ ਉਹਦੇ ਘੇਰੇ 'ਚ ਆ ਗਿਆ ਜੀ ਚੱਕਰ ਨੇ ਚੋਕ ਘੇਰੇ ਉਹ ਸੜਕ ਤੇ ਦੁਜੀ ਬਣੇ ਸੁਰਤਾਈ ਉਦੋਂ ਉਤੇ ਗੱਡੀ ਆਈ ਹੈ ਜੀ ਤੇ ਉਹਦੇ ਨਾਲ ਉਹ ਟਕਰਾ ਕੇ ਉਹਦਾ ਐਕਸੀਡੈਂਟ ਹੋ ਗਿਆ ਤੇ ਆਉਣ ਦਾ ਸਪੋਰਟਿੰਗ ਮੌਤ ਹੋ ਗਈ ਡੈਥ ਹੋ ਗਈ ਕੀ ਮੰਗ ਰਹੇ ਸਰਕਾਰ ਕੋਲ ਸਰਕਾਰ ਕੋਲ ਮੰਗਾ ਇਹੋ ਕਰਦੇ ਆ ਜੀ ਕਿ ਜੋ ਪਾਣਾ ਪਤਾ ਗਿਆ ਠੀਕ ਹੈ ਜੀ ਤੇ ਡੈੱਡ ਬੋਡੀ ਲਿਆਉਣ ਦੀ ਕੋਸ਼ਿਸ਼ ਕਰਾਂਗੇ ਇੱਥੇ ਮੇਰੇ ਪ੍ਰਾਕਲਦੀਪ ਸਿੰਘ ਦਾ ਬੇਟਾ ਜੀ ਸਰਤਾਜ ਸਿੰਘ ਉਹ 10 ਇਥੇ 9 ਦਸੰਬਰ ਨੂੰ ਅਸੀਂ ਇਥੇ ਚੜਾ ਕੇ ਆਏ ਆ 10 ਨੂੰ ਗਾਂ ਫਲਾਈਟ ਸੀ ਅਜਾ ਜਨਵਰੀ ਦਾ ਸੈਸ਼ਨ ਸੀ ਉਹਦੇ ਵਿੱਚ ਉਹ ਕੈਨੇਡਾ ਗਿਆ ਸੀ ਭੈਣ ਉਹਦੀ ਉੱਥੇ ਸੀ ਉੱਥੇ ਕਾਲਜ ਦੇ ਵਿੱਚ ਭੈਣ ਪੂਰਾ ਇਕੱਠੇ ਸੀ ਭੈਣ ਚਲ ਗਈ ਕੰਮ ਤੇ ਇਹ ਕਾਲਜ ਚ ਚਲਾ ਗਿਆ ਕਾਲਜ ਤੋਂ ਜਿਹੜਾ ਹੈਗਾ ਸੀ 22 ਤਰੀਕ ਨੂੰ ਵਾਪਸ ਆ ਗਿਆ ਘਰ ਆ ਕੇ ਭੈਣ ਨੂੰ ਕਹਿੰਦਾ ਮੇਰੇ ਦੋਸਤ ਆਏ ਆ ਮੈਂ ਘੁੰਮਣ ਜਾਣਾ ਤੇ ਉਹ ਦੋਸਤਾਂ ਦੇ ਨਾਲ ਅਜੇ ਗਿਆ ਹੀ ਅੱਧਾ ਘੰਟਾ ਡੇਢ ਘੰਟਾ ਜੰਦਿਆਂ ਉਥੇ ਰੈੱਡ ਲਾਈਟ ਸੀ ਕਿਤੇ ਹੋ ਗਿਆ ਇੱਕਦਮ ਤੇ ਸਟਾਪ ਆ ਗਿਆ ਇਹਨਾਂ ਦੀ ਗੱਡੀ ਜਾਂਦੇ ਜਾਂਦੇ ਗੱਡੀ ਘੁੰਮ ਗਈ ਘੁੰਮ ਕੇ ਹਾਈ ਹੋਤੇ ਹੋ ਗਏ ਤੇ ਦਰੋਂਗ ਸਾਈਡ ਜਾ ਕੇ ਡਿੱਗ ਪਈ ਆ ਡਿੱਗਣ ਨਾਲ ਜਿਹੜੇ ਅੱਗੇ ਉਧਰੋਂ ਟ੍ਰੈਫਿਕ ਚੱਲਦੀ ਸੀ ਗੱਡੀ ਹਿੱਟ ਹੋ ਗਈ ਇਹਨਾਂ ਦੀ ਗੱਡੀ ਘੁੰਮ ਕੇ ਪੱਟ ਕੀ ਖੜਿਆ ਜੇ ਇਹ ਤਿੰਨੇ ਜਾਣੇ ਸੀ ਇੱਕ ਸਾਡਾ ਪੁੱਤਰ ਸੀ ਸਰਤਾਜ ਇਹਦੀ ਐਕਸਪੋਰਟ ਡੈਥ ਹੋ ਗਈ ਆ ਇੱਕ ਮੁੰਡਾ ਸੀ ਨਵੇਂ ਸ਼ਹਿਰ ਦਾ ਉਹਦੀ ਅਗਲੇ ਦਿਨ ਸਵੇਰੇ ਡੈਥ ਹੋ ਗਈ ਆ ਇੱਕ ਮੁੰਡਾ ਸਹਿਬਾਜ਼ ਸੀ ਆ ਤਰਸਿੱਕੇ ਦਾ ਉਹ ਚਲਾਉਂਦਾ ਸੀ ਉਹਦੇ ਸਟਾਫਾ ਲੱਗ ਗਿਆ ਜੀ ਜੀ ਮੰਗ ਕਰਦੇ ਜਿਹੜੀ ਡੈੱਡ ਬੋਡੀ ਲੈਣ ਵਾਸਤੇ ਕੀ ਕਹਿਣਾ ਚਾਹੀਦਾ ਮੰਗ ਤੇ ਉਹ ਕਰ ਰਹੇ ਆ ਵੀ ਪਹਿਲਾਂ ਤਾਂ ਉੱਥੇ ਪੋਸਟਮਾਰਟਮ ਵਾਸਤੇ ਉਹਨਾਂ ਨੇ ਪੁਲਿਸ ਨੇ ਸਾਨੂੰ ਕਿਹਾ ਵਾ ਸਾਡਾ ਬੇਟਾ ਵਾ ਬੇਟੀ ਸਾਡੀ ਉੱਥੇ ਗਏ ਸੀ ਕੱਲ ਪੁਲਿਸ ਕੋ ਉਨਾ ਟਾਈਮ ਦਿੱਤਾ ਮੰਗਲਵਾਰ ਦਾ ਜਾਂ ਬੁੱਧਵਾਰ ਦਾ। ਫਿਰ ਤੁਹਾਨੂੰ ਸਾਰੇ ਡਾਕੂਮੈਂਟਸ ਤਿਆਰ ਕਰਕੇ ਅਸੀਂ ਇਨਕੁਆਇਰੀ ਕਰਨੀ ਆ। ਕਰਨ ਤੋਂ ਬਾਅਦ ਤੁਹਾਨੂੰ ਕਾਲ ਕਰਾਂਗੇ ਤੁਸੀਂ ਆ ਜਿਓ। ਤੁਹਾਨੂੰ ਨਾਲੇ ਦਰਸ਼ਨ ਕਰਾ ਦਾਂਗੇ ਨਾਲੇ ਤੁਹਾਨੂੰ ਦੱਸ ਦਾਂਗੇ ਵੀ ਤੁਹਾਡੇ ਹੈਡਓਵਰ ਕਰ ਦਾਂਗੇ ਡੈਡ ਬੋਡੀ। ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ। ਅਸੀਂ ਇਹ ਚਾਹੁੰਦੇ ਆ ਕਿ ਸਾਡੇ ਜਿਹੜੀ ਬੱਚੇ ਦੀ ਜਾਦੇ ਡੈੱਡ ਬੋਡੀ ਆ ਜੇ ਜਾਂ ਸਰਕਾਰਾਂ ਉਧਰ ਦੀ ਸਰਕਾਰ ਨੂੰ ਕਹਿ ਕੇ ਬੈਸੀ ਨੂੰ ਕਹਿ ਕੇ ਸਾਡੇ ਇਹਨਾਂ ਦੇ ਮਾਪੇ ਉਹ ਦੇ ਦੇ ਵੀਜੇ ਲੱਗ ਜਾਣ। ਜਿਹਦੀ ਅੰਤਮ ਕਿਰਿਆ ਜਾ ਕੇ ਉੱਥੇ ਕਰ ਲੈਣ। ਇਹ ਹੋ ਸਕਦਾ ਜੇ ਅਸੀਂ ਤੇ ਹੁਣ ਮੰਗ ਕਰਦੇ ਜੇ ਜਦੋਂ ਬੱਚਾ ਜਾਂਦਾ ਵਾ ਇਨਸ਼ੋਰਸ ਵਗੈਰਾ ਕੋਈ ਹੁੰਦੀ ਆ ਕੋਈ ਜਿਸ ਤਰ੍ਹਾਂ ਆਪਣੇ ਇਨਸ਼ੋਰਸ ਵਗੈਰਾ ਮਿਲਦੀ ਉਹਦੇ ਸਕੂਲ ਵਾਲਿਆਂ ਦੇ ਇਕੱਠੇ ਪੈਸੇ ਲੈ ਹੁੰਦੇ ਆ ਉਹਦੇ ਵਿੱਚ ਜਿੰਨੇ ਉਹਨਾਂ ਦਾ ਫੰਡ ਹੁੰਦਾ ਕੁਝ ਜਮਾ ਕਰਾ ਦਿੰਦੇ ਜਿੰਨੀ ਫੀਸਾਂ ਹੁੰਦੀਆਂ ਉਹ ਤਾਂ ਕਾਲਜ ਦੇ ਟਾਈਪ ਚ ਹੁੰਦੀਆਂ ਤਾਂ ਇਹ ਉਹਨਾਂ ਇਨਸ਼ੋਰਸ ਹੁੰਦੀਆਂ ਉਹਨਾਂ ਦੇ ਕਾਲਜ ਵਾਲਿਆਂ ਦੀ ਅਸੀਂ ਉੱਥੇ ਮੰਗ ਕਰਦੇ ਆ ਬਾਹਰ ਦੀ ਬੈਸੀਕ ਉਹ ਵੀ ਜੇ ਉਹਦੀ ਇਨਸ਼ੋਰਸ ਹੈਗੀ ਆ ਤੇ ਕੁਝ ਨਾ ਕੁਝ ਫੰਡ ਅਦਾ ਕੀਤਾ ਜਾਵੇ ਉਸ ਹੱਲਪ ਕੀਤੀ ਜਾਵੇ